ਕੀ ਹਾਲ ਆ ਮਿੱਤਰ ਪਿਆਰਿਓ? ਠੀਕ ਠਾਕ ਹੋ? ਖੁਸ਼ ਰਹੋ, ਆਬਾਦ ਰਹੋ, ਜਿਉਂਦੇ ਵਸਦੇ ਰਹੋ। ਅੱਜ ਜਦੋਂ ਵੋਟਾਂ ਦਾ ਨਤੀਜਾ ਆਇਆ ਤਾਂ ਉਸ ਤੋਂ ਬਾਅਦ ਦੋ ਵੱਡੇ ਐਲਾਨਾਂ ਨੇ ਵੱਡੀ ਚਰਚਾ ਛੇੜ ਦਿੱਤੀ ਹੈ। ਇੱਕ ਵੱਡਾ ਐਲਾਨ ਕੇਜਰੀਵਾਲ ਨੇ ਕੀਤਾ ਹੈ ਤੇ ਦੂਜਾ ਇੱਕ Ex ਮੰਤਰੀ ਨੇ ਅੱਜ ਅਸਤੀਫਾ ਦੇ ਦਿੱਤਾ ਹੈ। ਦੋਵੇਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੇ ਆ। ਪਹਿਲਾਂ ਤਾਂ ਮਿੱਤਰੋ, ਤੁਸੀਂ ਬਹੁਤ ਸਿਆਣੇ ਹੋ, ਸਮਝਦਾਰ ਹੋ, ਮੇਰੇ ਨਾਲੋਂ ਕਿਤੇ ਸਿਆਣੇ ਹੋ। ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਆ ਕਰੋ। ਹੁਣ ਕੀ ਹੋਇਆ? ਕੇਜਰੀਵਾਲ ਨੇ ਅੱਜ ਬਹੁਤ ਵੱਡਾ ਐਲਾਨ ਕੀਤਾ ਹੈ। ਕੀ ਐਲਾਨ ਕੀਤਾ ਹੈ? ਦੇਖੋ ਜੀ, ਅੱਜ ਪੰਜ ਜਿਹੜੀਆਂ ਜਿਮਨੀ ਚੋਣਾਂ ਸੀ, ਉਹਨਾਂ ਦਾ ਨਤੀਜਾ ਆਇਆ। ਉਹਦੇ ਵਿੱਚੋਂ ਪੰਜਾਂ ਥਾਵਾਂ ਚੋਂ ਇੱਕ ਚੋਣ ਤਾਂ ਜਿੱਤੀ ਹੈ ਕਾਂਗਰਸ ਨੇ, ਜਿਹੜੀ ਕਿ ਕੇਰਲ ਦੇ ਵਿੱਚ ਵੋਟਾਂ ਪਈਆਂ ਐਮਐਲਏ ਜਿਮਨੀ ਚੋਣ ਦੀਆਂ, ਉਹ ਕਾਂਗਰਸ ਨੇ ਜਿੱਤਿਆ। ਪੰਜਾਬ ਵਾਲੀ ਲੁਧਿਆਣਾ ਸੀਟ ਆਮ ਆਦਮੀ ਪਾਰਟੀ ਨੇ ਜਿੱਤੀ ਹੈ ਔਰ ਜਿਹੜੀ ਗੁਜਰਾਤ ਦੇ ਵਿੱਚ ਇੱਕ ਕੜੀ ਸੀਟ ਸੀ, ਕੜੀ ਜਗ੍ਹਾ ਤੋਂ ਸੀਟ ਸੀ, ਉਹ ਬੀਜੇਪੀ ਨੇ ਜਿੱਤੀ ਹੈ। ਇੱਕ ਸੀਟ ਜਿਹੜੀ ਉਹ ਪੱਛਮੀ ਬੰਗਾਲ ਤੋਂ ਸੀਗੀ, ਜਿਹੜੀ ਕਾਲੀਗੰਜ ਸੀਟ, ਉਹ ਟੀਐਮਸੀ ਪਾਰਟੀ ਨੇ ਜਿੱਤੀ ਹੈ ਤੇ ਇੱਕ ਹੋਰ ਸੀਟ ਜਿਹੜੀ ਗੁਜਰਾਤ ਤੋਂ ਸੀਗੀ ਵਿਸਾਵਦਰ, ਉਹ ਸੀਟ ਤੋਂ ਵੀ ਆਮ ਆਦਮੀ ਪਾਰਟੀ ਦਾ ਗੋਪਾਲ ਜਿੱਤਿਆ। ਹੁਣ ਆਮ ਆਦਮੀ ਪਾਰਟੀ ਜਿੱਤੀ ਹੈ ਦੋ ਥਾਵਾਂ ਤੋਂ ਤੇ ਪਿਛਲੇ ਦਿਨਾਂ ਤੋਂ ਇਹ ਵੱਡੀ ਚਰਚਾ ਰਹੀ ਕਿ ਲੁਧਿਆਣਾ ਦੀ ਜਿਹੜੀ ਚੋਣ ਹੈ, ਇਹਦੇ ਵਿੱਚ ਰਾਜ ਸਭਾ ਮੈਂਬਰ ਜਿਹੜਾ ਆਮ ਆਦਮੀ ਪਾਰਟੀ ਦਾ ਸੰਜੀਵ ਅਰੋੜਾ, ਉਹਨੂੰ ਉਮੀਦਵਾਰ ਆਮ ਆਦਮੀ ਪਾਰਟੀ ਨੇ ਖੜ੍ਹਾ ਕੀਤਾ ਹੈ। ਵੱਡੀ ਚਰਚਾ ਸੀ, ਇਸ ਕਰਕੇ ਖੜ੍ਹਾ ਕੀਤਾ ਹੈ ਕਿਉਂਕਿ ਉਹਨੂੰ ਰਾਜ ਸਭਾ ਤੋਂ ਲਾਹ ਕੇ ਐਮਐਲਏ ਬਣਾਉਣਾ ਹੈ ਤੇ ਜਿਹੜੀ ਉਹਦੀ ਰਾਜ ਸਭਾ ਦੀ ਸੀਟ ਖਾਲੀ ਹੋ ਰਹੀ ਹੈ, ਉੱਥੇ ਕੇਜਰੀਵਾਲ ਸਾਹਿਬ ਨੂੰ ਭੇਜਣਾ ਹੈ ਰਾਜ ਸਭਾ ਦਾ ਮੈਂਬਰ ਬਣਾ ਕੇ, ਕਿਉਂਕਿ ਰਾਜ ਸਭਾ ਦਾ ਮੈਂਬਰ ਬਣਨ ਲਈ ਵੋਟਾਂ ਨਹੀਂ ਪੈਂਦੀਆਂ, ਉਹ ਤਾਂ ਸਿੱਧਾ ਨਾਮਜ਼ਦ ਹੀ ਕਰਨਾ ਹੁੰਦਾ। ਪਰ ਅੱਜ ਕੇਜਰੀਵਾਲ ਸਾਹਿਬ ਨੇ ਮਿੱਤਰੋ ਵੱਡਾ ਐਲਾਨ ਕੀਤਾ। ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੇਰੇ ਬਾਰੇ ਜਿਹੜੀ ਇਹ ਬਹੁਤ ਵੱਡੀ ਚਰਚਾ ਸੀ ਕਿ ਮੈਂ ਰਾਜ ਸਭਾ ਜਾਣਾ ਹੈ, ਕੇਜਰੀਵਾਲ ਨੇ ਕਿਹਾ ਕਿ ਮੈਂ ਰਾਜ ਸਭਾ ਬਿਲਕੁਲ ਨਹੀਂ ਜਾ ਰਿਹਾ। ਰਾਜ ਸਭਾ ਕਿਹਨੂੰ ਭੇਜਣਾ, ਇਹ ਸਾਡੀ ਪਾਰਟੀ ਤੈਅ ਕਰੇਗੀ, ਪਰ ਮੈਂ ਨਹੀਂ ਜਾ ਰਿਹਾ। ਇਹ ਇੱਕ ਤਰ੍ਹਾਂ ਨਾਲ ਕੇਜਰੀਵਾਲ ਦਾ ਬਹੁਤ ਵੱਡਾ ਐਲਾਨ ਕਿਹਾ ਜਾ ਸਕਦਾ ਹੈ, ਕਿਉਂਕਿ ਹੁਣ ਤੱਕ ਡੇਢ ਮਹੀਨੇ ਤੋਂ ਇਹੀ ਚਰਚਾ ਸੀ ਵੀ ਕੇਜਰੀਵਾਲ ਸਾਹਿਬ ਰਾਜ ਸਭਾ ਜਾਣਗੇ, ਪਰ ਕੇਜਰੀਵਾਲ ਨੇ ਹੁਣ ਅੱਜ ਇਹ ਨਵੀਂ ਗੱਲ ਕੱਢ ਮਾਰੀ ਹੈ। ਕਿਉਂ ਕੀਤੀ ਹੈ? ਕੀ ਸੱਚਮੁੱਚ ਪਹਿਲਾਂ ਤੋਂ ਇਹੀ ਤੈਅ ਸੀ ਜਾਂ ਅੱਜ ਕੋਈ ਨਵਾਂ ਫੈਸਲਾ ਹੋਇਆ ਹੈ? ਇਹਦੇ ਤੇ ਤੁਹਾਨੂੰ ਜਾਣਕਾਰੀ ਮੈਂ ਅੱਗੇ ਜ਼ਰੂਰ ਦਿੰਨਾ। ਦੂਜੀ ਵੱਡੀ ਖਬਰ ਅੱਜ ਇਹ ਹੈ ਕਿ ਜਿਹੜਾ ਕਾਂਗਰਸ ਦਾ Ex ਮੰਤਰੀ ਰਿਹਾ ਭਾਰਤ ਭੂਸ਼ਣ ਆਸ਼ੂ, ਜਿਹਨੂੰ ਕਾਂਗਰਸ ਨੇ ਐਤਕੀ ਉਮੀਦਵਾਰ ਖੜ੍ਹਾ ਕੀਤਾ ਸੀ ਲੁਧਿਆਣਾ ਦੇ ਵਿੱਚ, ਉਹ ਅੱਜ ਗਿਆ ਹਾਰ। ਹਾਰਨ ਤੋਂ ਬਾਅਦ ਉਹਨੇ ਅਸਤੀਫਾ ਦੇ ਦਿੱਤਾ।
ਅਸਤੀਫਾ ਕਿੱਥੋਂ ਦਿੱਤਾ ਹੈ? ਕਾਂਗਰਸ ਪਾਰਟੀ ਤੋਂ। ਔਰ ਕਾਂਗਰਸ ਪਾਰਟੀ ਤੋਂ ਕਾਹਦਾ ਅਸਤੀਫਾ ਦਿੱਤਾ ਹੈ? ਉਹ ਕਾਰਜਕਾਰੀ ਪ੍ਰਧਾਨ ਸੀ ਕਾਂਗਰਸ ਦਾ ਤੇ ਉਹਨੇ ਕਾਰਜਕਾਰੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਨਾਲ ਹੀ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਵੀ ਮੇਰੀ ਪਾਰਟੀ ਨਹੀਂ ਹਾਰੀ, ਹਾਰਿਆ ਮੈਂ ਆ ਤੇ ਇਹ ਮੇਰੀ ਨਿੱਜੀ ਹਾਰ ਹੈ। ਵੇਖੋ, ਭਾਰਤ ਭੂਸ਼ਣ ਆਸ਼ੂ ਦੇ ਉੱਪਰ ਬੜੇ ਸਵਾਲ ਉੱਠਦੇ ਰਹੇ ਨੇ। ਜਦੋਂ ਉਹ ਮੰਤਰੀ ਸੀ ਤਾਂ ਉਹਦੀਆਂ ਕਿੰਨੀਆਂ ਸਾਰੀਆਂ ਵੀਡੀਓ ਐਸੀਆਂ ਆਈਆਂ ਜਿਹਦੇ ਵਿੱਚ ਬਹੁਤ ਗੁੱਸਾ, ਬਹੁਤ ਦਬਕੇ ਉਹ ਲੋਕਾਂ ਨੂੰ ਮਾਰਦੇ ਦਿਖਾਈ ਦਿੱਤੇ। ਆਮ ਆਦਮੀ ਪਾਰਟੀ ਨੇ ਵੀ ਪੋਸਟਰ ਉਹਦੇ ਇਦਾਂ ਦੇ ਹੀ ਲਾਏ ਸੀ ਜਿਹਦੇ ਆਮ ਆਦਮੀ ਪਾਰਟੀ ਪ੍ਰਚਾਰ ਕਰਦੀ ਰਹੀ ਵੀ ਇਹ ਬਹੁਤ ਗੁੱਸਾ, ਇਹਦੇ 'ਚ ਬਹੁਤ ਹੰਕਾਰ ਆ ਤੇ ਸਾਡਾ ਬੰਦਾ ਜਿਹੜਾ ਉਹ ਬੜਾ ਨਿਮਰਤਾ ਵਾਲਾ ਸੰਜੀਵ ਅਰੋੜਾ। ਅਰੋੜਾ ਸਾਹਿਬ ਜਿੱਤ ਗਏ, ਆਸ਼ੂ ਸਾਹਿਬ ਹਾਰ ਗਏ। ਹੁਣ ਆਪਾਂ ਜਰਾ ਆਈਏ, ਕੀ ਕੇਜਰੀਵਾਲ ਸਾਹਿਬ ਸੱਚੀ ਰਾਜ ਸਭਾ ਨਹੀਂ ਸੀ ਜਾਣਾ ਚਾਹੁੰਦੇ? ਕੀ ਉਹ ਸਾਰੀ ਅਫਵਾਹ ਸੀ? ਹੁਣ ਸਵਾਲ ਇਹ ਸੋਚਣਾ ਬਣਦਾ ਹੈ। ਮੈਨੂੰ ਲੱਗਦਾ ਕਿ ਪਹਿਲਾਂ ਤਾਂ ਸ਼ਾਇਦ ਕੇਜਰੀਵਾਲ ਸਾਹਿਬ ਰਾਜ ਸਭਾ ਜਾਣਾ ਹੀ ਚਾਹੁੰਦੇ ਹੋਣ, ਪਰ ਹਰ ਚੀਜ਼ ਸਿਆਸਤ ਦੇ ਵਿੱਚ ਫਾਇਦੇ ਲਈ ਕੀਤੀ ਜਾਣੀ ਹੁੰਦੀ ਹੈ ਤੇ ਜਦੋਂ ਫਾਇਦੇ ਦੀ ਜਗ੍ਹਾ ਨੁਕਸਾਨ ਦਿਸਣਾ ਨਜ਼ਰ ਆ ਜਾਵੇ, ਉਦੋਂ ਉਹ ਨਹੀਂ ਕਰਨੀ ਹੁੰਦੀ। ਪਹਿਲਾਂ ਤਾਂ ਕੇਜਰੀਵਾਲ ਸਾਹਿਬ ਸ਼ਾਇਦ ਰਾਜ ਸਭਾ ਜਾਣਾ ਹੀ ਚਾਹੁੰਦੇ ਸੀ, ਪਰ ਮੀਡੀਆ ਦੇ ਵਿੱਚ ਵੱਡੇ ਪੱਧਰ ਤੇ ਇਹ ਗੱਲ ਫਲੈਸ਼ ਹੋਈ, ਸਾਰੇ ਮੀਡੀਆ 'ਚ ਦਿਨ ਰਾਤ ਇਹ ਗੱਲ ਚੱਲਦੀ ਰਹੀ ਵੀ ਕੇਜਰੀਵਾਲ ਸਾਹਿਬ ਨੂੰ ਬਹੁਤ ਭੁੱਖ ਹੈ, ਮਤਲਬ ਪਾਰਲੀਮੈਂਟ ਜਾਂ ਵਿਧਾਨ ਸਭਾ ਜਾਣ ਦੀ, ਉਹ ਕੋਈ ਸੇਵਾ ਕਰਨ ਦੇ ਲਈ ਨਹੀਂ ਆਏ ਹੋਏ ਰਾਜਨੀਤੀ 'ਚ। ਉਹਨਾਂ ਨੂੰ ਤਾਂ ਹੁਣ ਇਸ ਗੱਲ ਦੀ ਬਹੁਤ ਜ਼ਿਆਦਾ ਤਕਲੀਫ ਹੈ ਕਿ ਮੈਂ ਛੇਤੀ ਛੇਤੀ ਰਾਜ ਸਭਾ ਜਾਂ ਵਿਧਾਨ ਸਭਾ ਜਾਂ ਲੋਕ ਸਭਾ ਦੇ ਵਿੱਚ ਜਾਵਾਂ। ਹੁਣ ਪਿਛਲੇ 2-3 ਦਿਨਾਂ ਤੋਂ ਤਾਂ ਇਹ ਚਰਚਾ ਨੈਸ਼ਨਲ ਮੀਡੀਆ 'ਚ ਵੀ ਬਹੁਤ ਜ਼ਿਆਦਾ ਹੋ ਗਈ ਸੀ। ਤਾਂ ਫਿਰ ਹੁਣ ਮੈਨੂੰ ਲੱਗਦਾ ਹੈ ਕੇਜਰੀਵਾਲ ਸਾਹਿਬ ਤੇ ਉਹਦੀ ਪਾਰਟੀ ਨੂੰ ਐ ਲੱਗਾ ਵੀ ਜੇ ਰਾਜ ਸਭਾ ਗਏ ਤਾਂ ਇਹ ਚਰਚਾ ਦੇ ਨਾਲ ਸਿਆਸਤ ਦੀ ਭੁੱਖ ਸਾਬਤ ਹੋਏਗੀ ਤੇ ਜੇ ਆਪਾਂ ਇਹ ਤਿਆਗ ਦਈਏ ਤਾਂ ਫਿਰ ਕੱਦ ਹੋਰ ਉੱਚਾ ਹੋ ਜਾਏਗਾ ਵੀ ਕੇਜਰੀਵਾਲ ਸਾਹਿਬ ਤਾਂ ਸਿਆਸਤ ਦਾ ਨਸ਼ਾ ਨਹੀਂ ਕਰਦੇ, ਉਹ ਤਾਂ ਤਿਆਗ ਦਿੰਦੇ ਨੇ, ਉਹਨਾਂ ਦੇ ਅੰਦਰ ਤਾਂ ਭੁੱਖ ਨਹੀਂ ਹੈਗੀ ਅਹੁਦਿਆਂ ਦੀ ਜਾਂ ਕੁਰਸੀਆਂ ਦੀ। ਇਸ ਕਰਕੇ ਜਾਪਦਾ ਕਿ ਅੱਜ ਉਹਨਾਂ ਨੇ ਕਹਿਤਾ। ਵੇਖੋ, ਫਾਇਦਾ ਵੇਖ ਕੇ ਹੀ ਸਿਆਸਤ ਸਾਰੇ ਫੈਸਲੇ ਹੁੰਦੇ ਨੇ। ਤਾਂ ਅੱਜ ਵੇਖੋ, ਜੇਕਰ ਕੇਜਰੀਵਾਲ ਸਾਹਿਬ ਹੋਰਾਂ ਨੇ ਰਾਜ ਸਭਾ ਨਹੀਂ ਸੀ ਜਾਣਾ ਤਾਂ ਫਿਰ ਜਿਹੜਾ ਪਹਿਲਾਂ ਤੋਂ ਰਾਜ ਸਭਾ ਮੈਂਬਰ ਬਣਾਇਆ ਹੋਇਆ ਸੀ ਸੰਜੀਵ ਅਰੋੜਾ, ਫਿਰ ਲੁਧਿਆਣੇ ਤੋਂ ਚੋਣ ਉਹਨੂੰ ਲੜਾਉਣ ਦੀ ਲੋੜ ਕੀ ਸੀ? ਫਿਰ ਤਾਂ ਲੁਧਿਆਣੇ ਦੇ ਵਿੱਚ ਹੀ ਆਮ ਆਦਮੀ ਪਾਰਟੀ 'ਚ ਹਜ਼ਾਰਾਂ ਬੰਦੇ ਸੀਗੇ। ਗੁਰਪ੍ਰੀਤ ਗੋਗੀ ਤੋਂ ਬਾਅਦ ਹਜ਼ਾਰਾਂ ਬੰਦੇ ਸੀ, ਗੋਗੀ ਦੇ ਪਰਿਵਾਰ ਦੇ ਵਿੱਚ ਵੀ ਹੋਣਗੇ।
ਫਿਰ ਤਾਂ ਉਹਨਾਂ ਨੂੰ ਚੋਣ ਲੜਾਈ ਜਾ ਸਕਦੀ ਸੀ, ਪਰ ਨਹੀਂ, ਉਹ ਸਾਰਿਆਂ ਚੋਂ ਬਹੁਤ ਸਾਰੇ ਨਾਰਾਜ਼ ਵੀ ਹੋਏ ਅੰਦਰ ਖਾਤੇ ਆਮ ਆਦਮੀ ਪਾਰਟੀ ਤੋਂ ਵੀ ਸਾਨੂੰ ਕਿਉਂ ਨਹੀਂ ਟਿਕਟ ਦਿੱਤੀ ਜਾ ਰਹੀ। ਪਰ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਨੂੰ ਸਪੈਸ਼ਲ ਲੁਧਿਆਣਾ ਤੋਂ ਚੋਣ ਲੜਾਈ। ਜੇ ਹੁਣ ਉਹ ਜਿੱਤ ਗਏ ਨੇ ਤੇ ਰਾਜ ਸਭਾ ਮੈਂਬਰੀ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਪੈਣਾ ਹੈ। ਖੈਰ, ਇਹਨਾਂ ਸਾਰੀਆਂ ਗੱਲਾਂ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਹੈ ਮਿੱਤਰੋ, ਕੌਣ ਜਿੱਤਿਆ ਤੇ ਕੌਣ ਹਾਰਿਆ? ਮੈਨੂੰ ਇਹ ਲੱਗਦਾ ਹੈ ਹਮੇਸ਼ਾ ਵੋਟਾਂ ਦੇ ਵਿੱਚ ਨੇਤਾ ਜਿੱਤ ਜਾਂਦੇ ਨੇ ਤੇ ਲੋਕ ਹਾਰ ਜਾਂਦੇ ਨੇ। ਇਸ ਵਾਰ ਵੀ ਇੰਜ ਹੋਇਆ। ਨੇਤਾ ਕਿਉਂ ਜਿੱਤ ਜਾਂਦੇ ਨੇ? ਵੇਖੋ, ਕਿਸੇ ਵੀ ਪਾਰਟੀ ਦਾ ਰਾਜ ਆ ਜੇ, ਪਹਿਲੀ ਗੱਲ ਤਾਂ ਇਹਨਾਂ ਨੇਤਾਵਾਂ ਦੀ ਕੋਈ ਸਟੈਂਡ ਕਿਸੇ ਇੱਕ ਪਾਰਟੀ 'ਚ ਨਹੀਂ ਹੁੰਦਾ, ਕਦੇ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ 'ਚ। ਤੁਸੀਂ ਕੈਪਟਨ ਅਮਰਿੰਦਰ ਵੇਖ ਲਓ, ਸੁਨੀਲ ਜਾਖੜ ਵੇਖ ਲਓ, ਹੋਰ ਕਿੰਨੇ, ਮਨਪ੍ਰੀਤ ਬਾਦਲ ਵੇਖ ਲਓ, ਤੁਸੀਂ ਭਗਵੰਤ ਮਾਨ ਦੇਖ ਲਓ, ਕਿੰਨਿਆਂ ਕੁ ਦੇ ਨਾਂ ਲਵਾਂ ਦੱਸੋ, ਹੈਂ? ਲਗਭਗ ਹਰ ਲੀਡਰ ਨੇ ਕੁਝ ਕੁ ਨੂੰ ਛੱਡ ਕੇ ਦੋ ਦੋ ਤਿੰਨ ਤਿੰਨ ਪਾਰਟੀਆਂ ਬਦਲੀਆਂ ਨੇ। ਕੋਈ ਸਟੈਂਡ ਨਹੀਂਗਾ। ਦਿਨੇ ਕਿਸੇ ਪਾਰਟੀ 'ਚ ਹੁੰਦੇ ਨੇ ਤੇ ਰਾਤੋਂ ਰਾਤ ਪਤਾ ਨਹੀਂ ਲੱਗਦਾ ਕਿਹੜੀ ਚਲੇ ਜਾਂਦੇ ਨੇ। ਮਤਲਬ ਇਹਨਾਂ ਦਾ ਤਾਂ ਕੋਈ ਸਟੈਂਡ ਨਹੀਂ। ਅੱਛਾ, ਕਿਸੇ ਪਾਰਟੀ ਦੀ ਸਰਕਾਰ ਬਣ ਜਾਏ, ਇਹਨਾਂ ਦੇ ਕੰਮ ਹੁੰਦੇ ਰਹਿੰਦੇ ਨੇ, ਕਿਉਂਕਿ ਇਹਨਾਂ ਦੇ ਲਿੰਕ ਆਪਸ ਦੇ ਵਿੱਚ ਬਹੁਤ ਨੇੜਲੇ ਹੁੰਦੇ ਨੇ। ਲੋਕਾਂ ਦੇ ਵਿੱਚ ਇਹ ਜਿੰਨਾ ਮਰਜ਼ੀ ਇੱਕ ਦੂਜੇ ਦੇ ਵਿਰੁੱਧ ਬਿਆਨ ਦੇਣ, ਰੌਲਾ ਪਾਉਣ, ਜੋ ਮਰਜ਼ੀ ਕਰਨ, ਪਰ ਅੰਦਰ ਖਾਤੇ ਇਹ ਜਿਹੜੇ ਸਿਆਸੀ ਲੀਡਰ ਨੇ, ਵੋਟ ਸਿਆਸਤ ਵਾਲੇ, ਇਹ ਇੱਕੋ ਚੀਜ਼ ਨੇ, ਇੱਕੋ ਤੱਕੜੀ ਦੇ ਚੱਟੇ ਵੱਟੇ ਨੇ। ਇਸੇ ਕਰਕੇ ਹੀ ਪਤਾ ਨਹੀਂ ਲੱਗਦਾ। ਹੁਣ ਭਾਰਤ ਭੂਸ਼ਣ ਆਸ਼ੂ ਬਾਰੇ ਚਰਚਾ ਚੱਲ ਪਈ ਹੈ ਵੀ ਉਹ ਬੀਜੇਪੀ ਚਲੇ ਜਾਣਗੇ, ਕਈ ਕਹਿੰਦੇ ਨਹੀਂ ਜਾਣਗੇ। ਸਵਾਲ ਹੈ ਕਿ ਕੀ ਜਾ ਸਕਦੇ ਨੇ? ਹਾਂ, ਜਾ ਸਕਦੇ ਨੇ। ਕਿਉਂ? ਕੈਪਟਨ ਅਮਰਿੰਦਰ ਬਾਰੇ ਸੀ ਯਕੀਨ ਵੀ ਉਹ ਚਲੇ ਜਾਣਗੇ? ਮਨਪ੍ਰੀਤ ਬਾਦਲ ਬਾਰੇ ਕਿਸੇ ਨੇ ਸੋਚਿਆ ਸੀ ਚਲੇ ਜਾਣਗੇ? ਰਵਨੀਤ ਬਿੱਟੂ ਕਹਿੰਦਾ ਹੁੰਦਾ ਸੀ ਮੈਂ ਤਾਂ ਬੀਜੇਪੀ ਨੂੰ ਛਿੱਤਰ ਨਹੀਂ ਮਾਰਦਾ, ਉਹ ਵੀ ਚਲਾ ਗਿਆ, ਬੀਜੇਪੀ ਵੱਲੋਂ ਮੰਤਰੀ ਬਣਿਆ ਫਿਰਦਾ। ਕੁਝ ਵੀ ਹੋ ਸਕਦਾ। ਸੋ ਪਿਆਰਿਓ, ਦੇਖੋ ਲੋਕ ਕਿਵੇਂ ਹਾਰ ਜਾਂਦੇ ਨੇ। ਲੋਕ ਇਹਨਾਂ ਨੂੰ ਬੜੇ ਸੱਚੇ ਸੁੱਚੇ ਨੇਤਾ ਸਮਝ ਲੈਂਦੇ ਨੇ, ਲੋਕ ਇਹਨਾਂ ਦੇ ਝੂਠੇ ਲਾਰਿਆਂ ਦਾ ਸ਼ਿਕਾਰ ਬਣ ਜਾਂਦੇ ਨੇ। ਇਸ ਕਰਕੇ ਲੋਕ ਹਮੇਸ਼ਾ ਹਾਰ ਜਾਂਦੇ ਨੇ। 1952 ਚ ਪਹਿਲੀ ਵਾਰ ਵੋਟਾਂ ਪਈਆਂ, ਅੱਜ ਤੱਕ 25 ਤੱਕ ਪੈ ਰਹੀਆਂ। ਜਿਹੜੇ ਵਾਅਦੇ ਲੋਕਾਂ ਨਾਲ ਇਹਨਾਂ ਨੇ 1952 ਚ ਕੀਤੇ ਸੀ ਪਹਿਲੀਆਂ ਵੋਟਾਂ ਵੇਲੇ, ਉਹੀ ਵਾਅਦੇ ਅੱਜ ਵੀ ਕਰ ਰਹੇ ਨੇ। ਕਿਉਂ? ਕਿਉਂਕਿ ਉਹ ਗੱਲਾਂ ਪੂਰੀਆਂ ਹੀ ਨਹੀਂ ਕੀਤੀਆਂ। ਮੰਨ ਲਓ ਮੈਂ ਕਿਸੇ ਬੰਦੇ ਨੂੰ ਕਹਾਂ ਵੀ ਮੈਂ ਤੈਨੂੰ ਰੋਟੀ ਖਵਾਉਣਾ, ਜੇ ਮੈਂ ਖਵਾ ਦਿਆਂ ਤੇ ਫਿਰ ਮੈਨੂੰ 5 ਮਿੰਟਾਂ ਬਾਅਦ ਇਹ ਕਹਿਣ ਦੀ ਕੀ ਲੋੜ ਪੈਗੀ ਕਿ ਮੈਂ ਤੈਨੂੰ ਖਵਾਉਣਾ? ਮੰਨ ਲਓ ਕੋਈ ਪਿਓ ਹੈ, ਉਹ ਆਪਣੇ ਪੁੱਤਰ ਨੂੰ ਕਹੇ ਕਿ ਪੁੱਤ, ਮੈਂ ਤੈਨੂੰ ਮੋਬਾਈਲ ਫੋਨ ਲੈ ਕੇ ਦਊਂਗਾ, ਤੇ ਜੇ ਉਹ ਲੈ ਦੇਵੇ।